ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਕਬੀਰ ਸਾਹਿਬ ਕੇਦਾਰਾ ਰਾਗ ਦੇ ਵਿੱਚ ਗੁਰਬਾਣੀ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕਰ ਰਹੇ ਹਨ। ਰੀ ਕਲਵਾਰ ਗਵਾਰ ਮੂਢ ਮਤ ਉਲਟੋ ਪਵਨ ਫਿਰਾਵੋ, ਮਨ ਮਤਵਾਰ ਮੇਰ ਸਰ ਭਾਠੀ ਅੰਮ੍ਰਿਤ ਧਾਰ ਚੁਆਵੋ। ਬੋਲੋ ਭਈਆ ਰਾਮ ਕੀ ਦੁਹਾਈ, ਪੀਵਹੁ ਸੰਤ ਸਦਾ ਮਤ ਦੁਰਲਭ ਸਹਜੇ ਪਿਆਸ ਬੁਝਾਈ। ਰਹਾਉ। ਫਿਰ ਸਮਝਾ ਰਹੇ ਹਨ, ਬਚਨ ਕਰ ਰਹੇ ਹਨ ਕਿ ਹੇ ਭਾਈ, ਮੁੜ ਮੁੜ ਪ੍ਰਭੂ ਦੇ ਨਾਮ ਦਾ ਜਾਪ ਜਪੋ। ਹੇ ਸੰਤ ਜਨੋ, ਹੇ ਪਿਆਰਿਓ, ਪ੍ਰਭੂ ਦੇ ਨਾਮ ਦਾ ਜਾਪ ਰਸ ਅੰਮ੍ਰਿਤ ਪੀਓ। ਇਸ ਨਾਮ ਰਸ ਅੰਮ੍ਰਿਤ ਦੇ ਪੀਣ ਨਾਲ ਤੁਹਾਡੀ ਮੱਤ ਸਦਾ ਲਈ ਐਸੀ ਬਣ ਜਾਏਗੀ ਜੋ ਮੁਸ਼ਕਲ ਨਾਲ ਬਣਿਆ ਕਰਦੀ ਹੈ। ਵੀ ਇਹੋ ਜਿਹੀ ਮੱਤ ਨਾਮ ਦੇ ਨਾਲ ਬਣ ਜੂਗੀ ਜਿਹੜੀ ਬੜੀ ਮਿਹਨਤ, ਬੜੀ ਮੁਸ਼ਕਲ ਦੇ ਨਾਲ ਉਹ ਅਵਸਥਾ ਬਣਦੀ ਹੈ, ਅਤੇ ਉਹ ਅਵਸਥਾ ਕਹਿੰਦੇ ਨਾਮ ਜਪਣ ਦੇ ਨਾਲ ਬਣ ਸਕਦੀ ਹੈ ਤੁਹਾਡੀ। ਇਹ ਅੰਮ੍ਰਿਤ ਸਹਿਜ ਅਵਸਥਾ ਵਿੱਚ ਅਪੜਾ ਕੇ ਮਾਇਆ ਦੀ ਪਿਆਸ ਬੁਝਾ ਦਿੰਦੀ ਹੈ, ਬੁਝ ਜਾਂਦੀ ਮਾਇਆ ਦੀ ਪਿਆਸ।
ਬੋਲੋ ਭਈਆ ਰਾਮ ਕੀ ਦੁਹਾਈ, ਪੀਵਹੁ ਸੰਤ ਸਦਾ ਮਤ ਦੁਰਲਭ। ਦੁਰਲਭ ਜੋ ਬਹੁਤ ਮੁਸ਼ਕਲ ਨਾਲ ਲੱਭੇ, ਬੜੀ ਮਿਹਨਤ ਘਾਲਣਾ ਘਾਲਣੀ ਪਵੇ। ਕਹਿੰਦੇ ਇਹੋ ਜਿਹੀ ਮੱਤ ਬਣ ਜਾਂਦੀ ਹੈ ਫਿਰ ਜੇ ਤੁਸੀਂ ਨਾਮ ਅੰਮ੍ਰਿਤ ਦਾ ਰਸ ਪੀਵੋ। ਨਾਮ ਦਾ ਅਭਿਆਸ ਵੀ ਬਹੁਤ ਜ਼ਰੂਰੀ ਕਰਨਾ। ਗੁਰਬਾਣੀ ਪੜ੍ਹਨੀ ਆ, ਉਹਦੇ ਨਾਲ ਨਾਮ ਸਿਮਰਨ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਨਾਮ ਦੇ ਨਾਲ ਇੱਕ ਬੜੀ ਅਵਸਥਾ ਬਣਦੀ ਹੈ ਉਸ ਪਰਮੇਸ਼ਰ ਦੇ ਨਾਲ ਜੁੜਨ ਦੀ। ਜਿਸ ਤਰ੍ਹਾਂ ਉਪਰਾਲਾ ਕੀਤਾ ਚੌਦਾਂ ਤਰੀਕ ਨੂੰ ਐਤਵਾਰ ਨੂੰ ਸ਼ਾਮ ਨੂੰ ਅੱਠ ਵਜੇ ਤੋਂ ਨੌ ਵਜੇ ਤੱਕ ਇੱਕ ਘੰਟਾ ਸ਼ਬਦ ਦਾ ਲੰਗਰ ਵਰਤਣਾ ਅਤੇ ਨਾਮ ਜਪਾਉਣਾ, ਜਪਣਾ ਅਤੇ ਜਪਾਉਣਾ ਸੰਗਤਾਂ ਨੂੰ। ਇਸ ਕਰਕੇ ਨਾਮ ਦਾ ਅਭਿਆਸ ਰੋਜ਼ ਪਲਾਂਦੀ ਦੋ ਮਿੰਟ ਪੰਜ ਮਿੰਟ ਤੋਂ ਸ਼ੁਰੂ ਕਰੋ, ਇੱਕ ਮਿੰਟ ਤੋਂ ਹੌਲੀ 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 ਵਧਾਉਂਦੇ ਜਾਓ ਇਹਨੂੰ, ਤਾਂ ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਫਿਰ ਸੁਰਤ ਜੁੜਨੀ ਸ਼ੁਰੂ ਹੋ ਜੂਗੀ। ਨਾਮ ਸਿਮਰਨ ਦੀ ਵੀ ਜਿਹੜੀ ਹੈ ਨਾਲ ਨਾਲ, ਜਿਵੇਂ ਬਾਣੀ ਦਾ ਸ਼ਬਦ ਦਾ ਅਭਿਆਸ, ਉਹਦੇ ਨਾਲ ਨਾਲ ਨਾਮ ਸਿਮਰਨ ਦੀ ਵੀ ਹੋਣੀ ਚਾਹੀਦੀ ਹੈ ਮਿਹਨਤ। ਤਾਂ ਇੱਥੇ ਕਬੀਰ ਸਾਹਿਬ ਇਹ ਸਮਝਾ ਰਹੇ ਹੈ, ਕਹਿੰਦੇ ਫਿਰ ਬਹੁਤ ਸਹਿਜੇ ਪਿਆਸ ਬੁਝਾਈ। ਕਹਿੰਦੇ ਫਿਰ ਉਹ ਮਾਇਆ ਵਾਲੀ ਪਿਆਸ ਹੈ ਜਿਹੜੀ, ਉਹ ਫਿਰ ਬੁਝ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਕਰ ਰਹੇ, ਰੀ ਕਲਵਾਰ ਗਵਾਰ ਮੂਢ ਮਤ ਉਲਟੋ ਪਵਨ ਫਿਰਾਵੋ। ਰੀ ਦਾ ਮਤਲਬ ਹੇ ਹੇ ਲੋਈ, ਰੀ ਕਲਵਾਰ ਹੇ ਕਲਾਲਨ, ਮੂੜ ਦਾ ਮਤਲਬ ਮੂਰਖ, ਕਹਿੰਦੇ ਮੂੜ ਮਤ, ਇਹਦਾ ਮੂੜ ਮਤ ਹੈ, ਉਹੀ ਮੂੜ ਮਤ ਦੀ ਇੱਥੇ ਗੱਲ ਕਰ ਰਹੇ।
ਕਹਿੰਦੇ ਹੇ ਮਾਇਆ ਦਾ ਨਸ਼ਾ ਵੰਡਣ ਵਾਲੀ, ਹੇ ਗਵਾਰਨ, ਹੇ ਮੇਰੀ ਮੂਰਖ ਅਕਲ, ਹੇ ਮੇਰੀ ਇਹ ਮੂਰਖੇ ਅਕਲੇ, ਮੈਂ ਤਾਂ ਕਹਿੰਦੇ ਨਾਮ ਅੰਮ੍ਰਿਤ ਦੀ ਮੌਜ ਦੇ ਵਿੱਚ ਆਪਣੇ ਵਿੰਗੇ ਜਾਂਦੇ ਚੰਚਲ ਮਨ ਨੂੰ, ਇੱਧਰ ਉੱਧਰ ਜਾਂਦੇ ਚੰਚਲ ਵਿੰਗੇ ਟੇਢੇ ਮੇਢੇ ਜਾਂਦੇ ਇਸ ਮਨ ਨੂੰ, ਕਦੇ ਭਟਕਦਾ ਫਿਰਦਾ, ਕਦੇ ਕਿੱਧਰ ਕਦੇ ਕਿੱਧਰ ਜਾਂਦੇ ਨੂੰ ਮਾਇਆ ਵੱਲੋਂ ਵਰਜ ਰਿਹਾ ਹਾਂ। ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਦੀ ਭੱਠੀ ਬਣਾ ਕੇ ਮੈਂ ਜਿਉਂ-ਜਿਉਂ ਨਾਮ ਅੰਮ੍ਰਿਤ ਦੀਆਂ ਧਾਰਾਂ ਚੋਂਦਾ ਹਾਂ, ਭੱਠੀ ਬਣਾ ਕੇ, ਮਨ ਮਤਵਾਰ ਮੇਰ ਸਰ ਭਾਠੀ ਅੰਮ੍ਰਿਤ ਧਾਰ ਚੁਆਵੋ। ਮੇਰ ਕਹਿੰਦੇ ਹਨ ਸਭ ਤੋਂ ਉੱਚਾ ਪਰਬਤ, ਜਿਸ ਵਿੱਚ ਸੋਨਾ ਅਤੇ ਹੀਰੇ ਆਦਿ ਮਿਲਦੇ ਮੰਨੇ ਗਏ ਹਨ। ਮਾਲਾ ਦਾ ਸਭ ਤੋਂ ਉੱਪਰਲਾ ਮਣਕਾ, ਉਹਨੂੰ ਵੀ ਮੇਰੂ ਕਹਿ ਦਿੰਦੇ ਨੇ। ਮੇਨ ਸਰੀਰ ਦਾ ਸਭ ਤੋਂ ਉੱਚਾ ਸ਼੍ਰੋਮਣੀ ਹਿੱਸਾ, ਸਭ ਤੋਂ ਸਰੀਰ ਦਾ ਮੇਨ ਸ਼੍ਰੋਮਣੀ ਹਿੱਸਾ ਕਿਹੜਾ ਹੈ? ਦਿਮਾਗ। ਦਿਮਾਗ ਦੇ ਵਿੱਚੋਂ ਇੱਕ ਨਾੜ ਚਿਪ ਜੇ ਤਾਂ ਸਾਰਾ ਸਰੀਰ ਕੰਮ ਛੱਡ ਜਾਂਦਾ, ਸਾਹ ਚੱਲਦੇ ਰਹਿੰਦੇ, ਕੋਮਾ 'ਚ ਨਹੀਂ ਚਲੇ ਜਾਂਦਾ, ਕੰਮ ਹੀ ਨਹੀਂ ਕਰਦਾ ਸਰੀਰ ਇੱਕ ਨਾੜ ਚਿਪਣ ਦੇ ਨਾਲ। ਜਿਹੜਾ ਸਾਰਾ ਸਰੀਰ ਦਾ ਕੰਟਰੋਲ ਹੈ ਉਹ ਦਿਮਾਗ ਦੇ ਤੋਂ ਚੱਲਦਾ ਹੈ। ਮਾੜਾ ਜਿਹਾ ਸਰੀਰ ਦੇ ਨਾਲ ਕੋਈ ਚੀਜ਼ ਚੁੱਭਦੀ ਹੈ ਜਾਂ ਲੱਗਦੀ ਹੈ, ਇੰਨੀ ਸਪੀਡ ਦੇ ਨਾਲ ਇਹ ਦਿਮਾਗ ਕੰਮ ਕਰਦਾ, ਉਦੋਂ ਹੀ ਉਹ ਮੰਨ ਲਓ ਉੱਥੋਂ ਖਬਰ ਪਹੁੰਚ ਜਾਂਦੀ ਹੈ ਵੀ ਦਿਮਾਗ ਦੇ ਤਾਈਂ ਵੀ ਤੇਰੇ ਸਰੀਰ ਦੇ ਨਾਲ ਕੋਈ ਚੀਜ਼ ਲੱਗੀ ਹੈ। ਉਹ ਚਾਹੇ ਕਿਸੇ ਤਰ੍ਹਾਂ ਸੇਕ ਹੋਵੇ, ਚਾਹੇ ਕੁਛ ਵੀ ਹੈ, ਚਾਹੇ ਕੋਈ ਕੰਡਾ ਚੁੱਭਿਆ, ਚਾਹੇ ਕੁਛ ਵੀ, ਉਦੋਂ ਨਾਲ ਦੀ ਨਾਲ ਉਹਨੇ ਖਬਰ ਦੇ ਦੇਣੀ ਹੈ। ਜੇ ਸੇਕ ਲੱਗਿਆ ਤਾਂ ਉਹਨੇ ਉਸ ਤਰ੍ਹਾਂ ਦਾ ਵੀ ਇਸ ਤਰ੍ਹਾਂ ਕੋਈ ਗਰਮ ਚੀਜ਼ ਲੱਗ ਰਹੀ, ਠੰਡੀ ਹੈ ਤਾਂ ਉਹਨੇ ਉਹ ਜਿਹਾ ਸੰਦੇਸ਼ ਦੇਣਾ। ਇਸ ਕਰਕੇ ਜਿਹੜਾ ਮੇਨ ਹੈ ਦਸਵਾਂ ਦਰਵਾਜ਼ਾ ਇਹਨੂੰ ਮੰਨਿਆ ਜਾਂਦਾ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਦਸਵਾਂ ਦਵਾਰ ਗੁਪਤ ਕਿਹੜਾ ਹੈ? ਉਹ ਜਿਹੜਾ ਅਕਲ 'ਤੇ ਪੜਦਾ ਪਿਆ ਹੋਇਆ। ਉਹ ਜਿੱਦਣ ਪਰਦਾ ਚੱਕਿਆ ਗਿਆ, ਕਰਮ ਕਾਂਡਾਂ 'ਚੋਂ ਨਿਕਲ ਗਏ, ਗਿਆਨ ਹੋ ਗਿਆ, ਤਾਂ ਦਸਵਾਂ ਦਵਾਰ ਕਿਹੜਾ? ਗਿਆਨ।
ਉਹਨੂੰ ਦਸਵਾਂ ਦਵਾਰ ਕਹਿੰਦੇ ਆ। ਗਿਆਨ ਹੋ ਗਿਆ ਤਾਂ ਸਮਝ ਲਓ ਦਸਵਾਂ ਦਵਾਰ ਖੁੱਲ੍ਹ ਗਿਆ। ਅਤੇ ਦਸਵਾਂ ਦਵਾਰ ਖੁੱਲ੍ਹਣਾ ਕਿੱਥੋਂ ਹੈ? ਗੁਰੂ ਦੇ ਸ਼ਬਦ ਤੋਂ। ਗਿਆਨ ਕਿੱਥੋਂ ਆਉਣਾ? ਗੁਰੂ ਦੇ ਸ਼ਬਦ ਤੋਂ। ਤਾਂ ਕਬੀਰ ਸਾਹਿਬ ਸਮਝਾ ਰਹੇ ਹੈ, ਕਹਿੰਦੇ ਫਿਰ ਜਿਵੇਂ ਜਿਵੇਂ ਇਸ ਪਰਮੇਸ਼ਰ ਦਾ ਨਾਮ ਸਿਮਰਦਾ ਹੈ, ਮਾਇਆ ਵੱਲੋਂ ਵਰਜ ਕੇ ਮਨ ਨੂੰ ਮਨ ਨੂੰ ਫਟਕਾਰ ਪਾ ਰਹੇ, ਕਹਿੰਦੇ ਹੇ ਗਵਾਰਨ, ਹੇ ਮੂੜ ਮੱਤੇ, ਕਹਿੰਦੇ ਸੁਧਰ ਜਾ ਤੂੰ, ਯਾਨੀ ਕਿ ਝਿੜਕਾਂ ਪਾ ਰਹੇ ਕਿਹੜੇ ਪਾਸੇ ਨੂੰ ਲੱਗੀ ਫਿਰਦੀ ਹੈ। ਮਾਇਆ ਵੱਲੋਂ ਵਰਜ ਵਰਜ ਰਹੇ ਹੈ ਅਤੇ ਪ੍ਰਭੂ ਚਰਨਾਂ ਦੇ ਵਿੱਚ ਜੁੜੀ ਸੁਰਤ ਦੀ ਭੱਠੀ ਬਣਾ ਕੇ, ਸੁਰਤ ਨੂੰ ਭੱਠੀ ਬਣਾਉਣੀ ਹੈ ਵੀ ਉਹਦੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੋੜਨੀ ਹੈ, ਸੁਰਤ ਜੋੜਨੀ ਹੈ ਕਿ ਮੈਂ ਜਿਉਂ-ਜਿਉਂ ਨਾਮ ਅੰਮ੍ਰਿਤ ਦੀਆਂ ਧਾਰਾਂ ਚੋਂਦਾ ਹਾਂ, ਭਾਵ ਨਾਮ ਸਿਮਰਦਾ ਹਾਂ, ਤਿਉਂ-ਤਿਉਂ ਕਹਿੰਦਾ ਮੇਰਾ ਮਨ ਉਸ ਵਿੱਚ ਮਸਤ ਹੁੰਦਾ ਜਾ ਰਿਹਾ। ਫਿਰ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਭੈ ਮਿਚ ਭਾਉ ਭਾਏ ਕੋ ਬੁਝਹਿ, ਹਰ ਰਸ ਪਾਵੈ ਭਾਈ। ਜੇਤੇ ਘਟ ਅੰਮ੍ਰਿਤ ਸਭ ਹੀ ਮਾਹਿ, ਭਾਵੈ ਤਿਸੈ ਪੀਆਈ। ਕਹਿੰਦੇ ਹੇ ਭਾਈ, ਜੋ ਜੋ ਮਨੁੱਖ ਇਸ ਹਰ ਨਾਮ ਅੰਮ੍ਰਿਤ ਦਾ ਸਵਾਦ ਚੱਖਦਾ ਹੈ, ਇਸ ਦਾ ਸਵਾਦ ਨੂੰ ਚੱਖਦਾ ਹੈ, ਭਾਵ ਸਿਮਰਦਾ ਹੈ, ਪ੍ਰਭੂ ਦੇ ਡਰ ਦੇ ਵਿੱਚ ਰਹਿ ਕੇ, ਉਸ ਪਰਮੇਸ਼ਰ ਦੇ ਡਰ ਦੇ ਵਿੱਚ ਰਹਿ ਕੇ ਉਸ ਦੇ ਅੰਦਰ ਪ੍ਰਭੂ ਦਾ ਪ੍ਰੇਮ ਪੈਦਾ ਹੁੰਦਾ। ਫਿਰ ਜਿੰਨਾ ਚਿਰ ਡਰ ਨਹੀਂ ਹੁੰਦਾ, ਡਰ ਤੋਂ ਬਿਨਾਂ ਪ੍ਰੇਮ ਨਹੀਂ ਬਣਦਾ। ਅਤੇ ਡਰ ਪੈਦਾ ਕਿਹਨੇ ਕਰਨਾ? ਗੁਰੂ ਨੇ। ਗੁਰੂ ਨੇ ਸਮਝਾਉਣਾ ਨਾ ਵੀ ਆਹ ਇਹਦਾ ਇਹਦੇ ਕਰਨ ਨਾਲ ਆਹ ਹੋਣਾ, ਇਹਦੇ ਕਰਨ ਨਾਲ ਆਹ ਹੋਣਾ, ਇਹਦਾ ਲਾਭ ਹੈ, ਇਹਦਾ ਨੁਕਸਾਨ ਹੈ। ਗਿਆਨ ਦੇਣਾ ਨਾ ਗੁਰੂ ਨੇ, ਆਹ ਰਸਤਾ ਸਿੱਧਾ ਹੈ, ਆਹ ਪੁੱਠਾ ਹੈ।
ਗਿਆਨ ਗੁਰੂ ਤੋਂ ਮਿਲਣਾ, ਗਿਆਨ ਮਿਲ ਗਿਆ ਤਾਂ ਡਰ ਪੈਦਾ ਹੋਊਗਾ, ਡਰ ਪੈਦਾ ਹੋਇਆ ਤਾਂ ਪਿਆਰ ਪੈਦਾ ਹੋਊਗਾ ਪਰਮੇਸ਼ਰ ਦੇ, ਯਾਨੀ ਪਿਆਰ ਪੈਦਾ ਹੁੰਦਾ, ਪ੍ਰੇਮ ਪੈਦਾ ਹੁੰਦਾ। ਉਸ ਪ੍ਰੇਮ ਦੀ ਫਿਰ ਬਰਕਤ ਦੇ ਨਾਲ ਉਹ ਵਿਰਲੇ ਭਾਗਾਂ ਵਾਲੇ ਬੰਦੇ ਇਹ ਗੱਲ ਸਮਝ ਲੈਂਦੇ ਹਨ ਕਿ ਜਿਤਨੇ ਵੀ ਜੀਵ ਹਨ ਉਹਨਾਂ ਸਭਨਾਂ ਦੇ ਅੰਦਰ ਇਹ ਨਾਮ ਅੰਮ੍ਰਿਤ ਮੌਜੂਦ ਹੈ। ਜਿੰਨੇ ਵੀ ਜੀਵ ਉਹਨਾਂ ਦੇ ਅੰਦਰ ਨਾਮ ਅੰਮ੍ਰਿਤ ਮੌਜੂਦ ਹੈ, ਪਰ ਜੋ ਜੀਵ ਉਸ ਪ੍ਰਭੂ ਨੂੰ ਚੰਗਾ ਲੱਗਦਾ ਹੈ ਉਸੇ ਨੂੰ ਹੀ ਉਹ ਅੰਮ੍ਰਿਤ ਪਿਲਾਉਂਦਾ ਹੈ। ਜਿਹੜਾ ਨੂੰ ਚੰਗਾ ਲੱਗਦਾ ਉਸੇ ਨੂੰ ਇਹ ਅੰਮ੍ਰਿਤ ਨਾਮ ਹੈ ਜਿਹੜਾ ਉਸੇ ਨੂੰ ਪਿਆਉਂਦਾ ਹੈ। ਫਿਰ ਫਰਮਾਨ ਹੈ, ਨਗਰੀ ਏਕੈ ਨੌ ਦਰਵਾਜ਼ੇ ਧਾਵਤ ਵਰਜ ਰਹਾਈ। ਤਾਂ ਫਰਮਾਨ ਹੈ ਫਿਰ ਕਹਿੰਦੇ ਹੇ ਭਾਈ, ਤ੍ਰਿਕੁਟੀ ਛੂਟੈ ਦਸਵਾਂ ਦਰ ਖੁੱਲੈ ਤਾਂ ਮਨ ਖੀਵਾ ਭਾਈ। ਕਹਿੰਦੇ ਭਾਈ ਰਾਮ ਕੀ ਦੁਹਾਈ ਦੀ ਬਰਕਤ ਦੇ ਨਾਲ ਉਸ ਰਾਮ ਪਰਮੇਸ਼ਰ ਦੀ ਦੁਹਾਈ ਪਾਉਣੀ, ਮਤਲਬ ਉਹਨੂੰ ਸਿਮਰਨਾ। ਕਹਿੰਦੇ ਉਹ ਸਿਮਰਨ ਦੀ ਬਰਕਤ ਨਾਲ ਜੋ ਮਨੁੱਖ ਇਸ ਨੌ ਗੋਲਕੀ ਸਰੀਰ ਦੇ ਅੰਦਰ ਹੀ ਭਟਕਦੇ ਮਨ ਨੂੰ, ਇਹ ਸਰੀਰ ਦੀਆਂ ਨੌ ਗੋਲਕਾਂ ਹੈ ਨਾ, ਨੌ ਦਰਵਾਜ਼ੇ ਵੀ ਕਹਿ ਲਈਏ, ਇਹਦੇ ਨੌ ਦਰਵਾਜ਼ੇ ਨਾ, ਦੋ ਅੱਖਾਂ, ਦੋ ਕੰਨ, ਮੂੰਹ, ਇਸ ਤਰ੍ਹਾਂ ਨੌ ਦਰਵਾਜ਼ੇ, ਨੌ ਗੋਲਕਾਂ ਵੀ ਕਿਹਾ ਇਹਨੂੰ। ਕਹਿੰਦੇ ਇਹ ਨੌ ਗੋਲਕੀ ਸਰੀਰ ਦੇ ਅੰਦਰ ਹੀ ਭਟਕਦੇ ਮਨ ਨੂੰ ਮਾਇਆ ਵੱਲੋਂ ਵਰਜ ਕੇ ਰੋਕ ਰੱਖਦਾ ਹੈ। ਕੌਣ? ਰਾਮ ਕੀ ਦੁਹਾਈ, ਪਰਮੇਸ਼ਰ ਦਾ ਨਾਮ। ਫਿਰ ਇਹਨੂੰ ਅੰਦਰ ਹੀ, ਇਹਨੂੰ ਬਾਹਰ ਨਹੀਂ ਭੱਜਣ ਦਿੰਦਾ। ਉਹਦੀ ਬਰਕਤ ਇੰਨੀ ਹੋ ਜਾਂਦੀ ਨਾਮ ਦੀ।
ਇੰਨੀ ਹੋ ਜਾਂਦੀ ਬਰਕਤ, ਫਿਰ ਇਹਨੂੰ ਰੋਕ ਕੇ ਰੱਖਦਾ ਅੰਦਰ, ਇਹਨਾਂ ਦਰਵਾਜ਼ਿਆਂ ਵਿੱਚ ਦੀ ਫਿਰ ਬਾਹਰ ਨਹੀਂ ਭੱਜਣ ਦਿੰਦਾ, ਅੱਖਾਂ ਵਿੱਚ ਦੀ ਬਾਹਰ ਨਹੀਂ ਜਾਣ ਦਿੰਦਾ ਇਸ ਮਨ ਨੂੰ। ਮਨ ਮਨ ਇਹਨਾਂ ਦਰਵਾਜ਼ਿਆਂ ਵਿੱਚ ਦੀ ਬਾਹਰ ਜਾਂਦਾ ਨਾ। ਹੁਣ ਮੰਨ ਲਓ ਬਾਹਰ ਗੇਟ ਖੜਕਿਆ, ਕੰਨਾਂ 'ਚ ਆਵਾਜ਼ ਪਈ ਵੀ ਉੱਥੇ ਮਨ ਚਲਿਆ ਗਿਆ ਨਾ ਉੱਥੇ ਵੀ ਉੱਧਰ ਖੜਕਾ ਹੋਇਆ, ਅੱਖਾਂ ਨੇ ਸਾਹਮਣੇ ਵੇਖ ਲਿਆ, ਮਨ ਅੱਖਾਂ ਦੇ ਰਾਹੀਂ ਸਾਹਮਣੇ ਜਾ ਵੜਿਆ, ਮੂੰਹ ਦੇ ਰਾਹੀਂ ਕੁਛ ਬੋਲ ਰਹੇ ਹੈ ਵੀ ਮੈਂ ਕੀ ਬੋਲ ਰਿਹਾ ਪਤਾ ਹੁੰਦਾ, ਤਾਂ ਸਮਝ ਲਓ ਮਨ ਮੂੰਹ ਦੇ ਰਾਹੀਂ ਬਾਹਰ ਚਲਿਆ ਜਾ ਰਿਹਾ। ਇਸ ਕਰਕੇ ਇਹ ਨੌ ਦਰਵਾਜ਼ਿਆਂ ਦੇ ਰਾਹੀਂ ਜਿਹੜਾ ਮਨ ਹੈ, ਸਾਹ ਲੈਂਦੇ ਆਪਾਂ, ਆਪਾਂ ਨੂੰ ਸਮੈਲ ਆਉਂਦੀ ਹੈ ਜਾਂ ਬਦਬੂ ਆਉਂਦੀ ਹੈ, ਤਾਂ ਉਹ ਮਨ ਹੀ ਸਮਝ ਲੈਂਦਾ ਨਾ ਵੀ ਇਹ ਸਮੈਲ, ਇਹ ਖੁਸ਼ਬੂ ਹੈ ਜਾਂ ਆਹ ਬਦਬੂ ਹੈ। ਉਹਦੇ ਰਾਹੀਂ ਬਾਹਰ ਭਟਕਿਆ ਮਨ, ਬਾਹਰ ਗਿਆ, ਬਾਹਰ ਗਿਆ, ਬਾਹਰੋਂ ਉਹਨੂੰ ਪਤਾ ਲੱਗਿਆ ਵੀ ਇਹ ਖੁਸ਼ਬੂ ਹੈ ਜਾਂ ਬਦਬੂ ਹੈ। ਇਸ ਕਰਕੇ ਇਹ ਨੌ ਦਰਵਾਜ਼ਿਆਂ ਦੇ ਰਾਹੀਂ ਮਨ ਹੈ ਜਿਹੜਾ ਬਾਹਰ ਭੱਜਦਾ ਹੈ। ਤਾਂ ਫਿਰ ਇਹ ਜਦੋਂ ਸਾਰੇ ਪਾਸਿਓਂ ਦਰਵਾਜ਼ੇ ਬੰਦ ਕਰਕੇ ਇਹਨੂੰ ਅੰਦਰ ਟਿਕਾ ਕੇ, ਭਾਵ ਕਿਸੇ ਵੀ ਪਾਸਿਓਂ ਕੰਨਾਂ ਨਾਲ ਪਾਸਿਓਂ ਸੁਣੀ ਆਵਾਜ਼ ਨਾ ਆਵੇ, ਅੱਖਾਂ ਬੰਦ ਹੋਣ, ਮੂੰਹ ਬੰਦ ਹੋਵੇ, ਤਾਂ ਫਿਰ ਅੰਦਰੋਂ ਅੰਦਰ ਹੀ ਜਿਹੜਾ ਇਹ ਫਿਰ ਉਹ ਅਵਸਥਾ ਬਣ ਜਾਂਦੀ ਜਦੋਂ, ਤਾਂ ਫਿਰ ਇਹ ਵਰਜਿਆ ਜਾਂਦਾ ਹੈ। ਤਾਂ ਕਹਿੰਦੇ ਇਸ ਤਰ੍ਹਾਂ ਫਿਰ ਜਿਹੜਾ ਕਰਨਾ ਮਾਇਆ ਵੱਲੋਂ ਵਰਜ ਕੇ ਰੱਖਣਾ, ਅਤੇ ਜਿਹੜਾ ਰੱਖਦਾ ਕਹਿੰਦੇ ਉਹ ਉਸ ਦੀ ਤ੍ਰਿਕੁਟੀ ਮੁੱਕ ਜਾਂਦੀ ਹੈ, ਭਾਵ ਖਿਝ ਹੈ ਜਿਹੜੀ ਉਹ ਮੁੱਕ ਜਾਂਦੀ ਹੈ, ਉਹਦੀ ਤ੍ਰਿਕੁਟੀ ਛੁੱਟੈ। ਤ੍ਰਿਕੁਟੀ ਦਾ ਮਤਲਬ ਤਿਉੜੀ ਵੀ ਕਹਿ ਲਿਓ, ਜਿਵੇਂ ਆਪਾਂ ਕਹਿੰਦੇ ਹਾਂ ਬੰਦੇ ਦੇ ਚਿਹਰੇ ਤੋਂ ਪਤਾ ਲੱਗ ਗਿਆ ਨਾ, ਮੱਥੇ 'ਤੇ ਤਿਉੜੀ, ਉਦੋਂ ਸਮਝ ਜਾਂਦਾ ਵੀ ਸਹੀ ਨਹੀਂ, ਮੱਥੇ 'ਤੇ ਤਿਉੜੀ ਪਈ ਹੈ। ਤਾਂ ਕਹਿੰਦੇ ਉਹ ਖਿਝ ਜਦੋਂ ਖਿਝਦਾ ਬੰਦਾ ਉਦੋਂ ਹੀ ਪਾਉਂਦਾ ਨਾ ਮੱਥੇ ਤਿਉੜੀ, ਤਾਂ ਹੀ ਪੈਂਦੀ ਜਦੋਂ ਕਿਸੇ ਨਾਲ ਨਫ਼ਰਤ ਹੁੰਦੀ ਹੈ। ਕਹਿੰਦੇ ਇਹ ਚੀਜ਼ਾਂ ਫਿਰ ਖਤਮ ਹੋ ਜਾਂਦੀਆਂ, ਭਾਵ ਮਾਇਆ ਦੇ ਕਾਰਨ ਪੈਦਾ ਹੋਈ ਖਿਝ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ।
ਉਸ ਦੀ ਸੁਰਤ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜ ਜਾਂਦੀ ਹੈ। ਉਸ ਮਿਲਾਪ ਵਿੱਚ ਉਸ ਦਾ ਮਨ ਮਗਨ ਹੋ ਜਾਂਦਾ ਹੈ। ਫਿਰ ਫਰਮਾਨ ਹੈ, ਅਭੈ ਪਦ ਪੂਰ ਤਾਪ ਤਹਿ ਨਾਸੇ, ਕਹੇ ਕਬੀਰ ਵਿਚਾਰੀ। ਉਬਟ ਚਲੰਤੇ ਇਹੋ ਮਦ ਪਾਇਆ, ਜੈਸੇ ਖੋਂਦ ਖੁਮਾਰੀ। ਖੋਂਦ ਮਤਲਬ ਦਾਖਾਂ ਦਾ ਰਸ, ਦਾਖਾਂ ਦਾ ਰਸ, ਅੰਗੂਰੀ ਸ਼ਰਾਬ। ਖੁਮਾਰੀ ਦਾ ਮਤਲਬ ਖੋਂਦ ਖੁਮਾਰੀ, ਅੰਗੂਰੀ ਸ਼ਰਾਬ ਦਾ ਨਸ਼ਾ, ਅੰਗੂਰਾਂ ਦੀ ਸ਼ਰਾਬ ਦਾ ਨਸ਼ਾ। ਤਾਂ ਕਬੀਰ ਸਾਹਿਬ ਇੱਥੇ ਕੀ ਸਮਝਾ ਰਹੇ? ਕਹਿੰਦੇ ਹੁਣ ਕਬੀਰ ਸਾਹਿਬ ਇਹ ਗੱਲ ਬੜੇ ਯਕੀਨ ਨਾਲ ਆਖਦੇ ਹਨ ਕਿ ਰਾਮ ਕੀ ਦੁਹਾਈ ਦੀ ਬਰਕਤ ਨਾਲ, ਭਾਵ ਉਸ ਜਿਹੜੀ ਦੁਹਾਈ ਪਾਈ ਆਪਾਂ ਰਾਮ ਦੇ ਚਰਨਾਂ ਦੇ ਵਿੱਚ, ਪਰਮੇਸ਼ਰ ਦੇ ਵਿੱਚ ਦੁਹਾਈ ਹੈ ਨਾ, ਵੀ ਮੈਂ ਤਾਂ ਬਥੇਰੀ ਦੁਹਾਈ ਪਾ ਲਈ, ਮੇਰੀ ਕਿਹੜਾ ਸੁਣਦਾ। ਤਾਂ ਦੁਹਾਈ ਯਾਨੀ ਕਿ ਉਹਦੀ ਪਰਮੇਸ਼ਰ ਦੀ ਮਿੰਨਤ ਕਰਨੀ, ਉਹਨੂੰ ਸਿਮਰਨਾ, ਉਹਨੂੰ ਯਾਦ ਕਰਨਾ। ਕਹਿੰਦੇ ਫਿਰ ਉਹ ਰਾਮ ਕੀ ਦੁਹਾਈ ਦੀ ਬਰਕਤ ਨਾਲ ਮਨ ਵਿੱਚ ਉਹ ਹਾਲਤ ਪੈਦਾ ਹੋ ਜਾਂਦੀ ਹੈ, ਇਹੋ ਜਿਹੀ ਹਾਲਤ ਪੈਦਾ ਹੋ ਜਾਂਦੀ ਹੈ ਜਿੱਥੇ ਇਸ ਨੂੰ ਦੁਨੀਆ ਦੇ ਕੋਈ ਡਰ ਨਹੀਂ ਪਾਉਂਦੇ। ਫਿਰ ਦੁਨੀਆ ਦਾ ਕੋਈ ਵੀ ਡਰ ਹੈ ਜਿਹੜਾ ਇਹਨੂੰ ਪਾਉਂਦਾ ਨਹੀਂ। ਅਭੈ ਪਦ, ਨਿਰਭੈਤਾ ਵਾਲੀ ਅਵਸਥਾ, ਮਨ ਦੀ ਉਹ ਹਾਲਤ ਜਿੱਥੇ ਦੁਨੀਆ ਦਾ ਕੋਈ ਵੀ ਡਰ ਨਾ ਪੋਹੇ, ਉਹਨੂੰ ਕਹਿੰਦੇ ਆ ਅਭੈ ਪਦ। ਤੇ ਉਬੱਟ ਕਹਿੰਦੇ ਹਨ ਔਖੀ ਘਾਟੀ, ਔਖੇ ਚੜ੍ਹਾਈ ਵਾਲੇ ਪਾਸੇ। ਤੇ ਮਦ ਨ ਕਹਿੰਦੇ ਹਨ ਨਸ਼ੇ ਨੂੰ, ਖੁਮਾਰੀ ਮਸਤੀ ਦਾ ਨਸ਼ਾ। ਤਾਂ ਕਹਿੰਦੇ ਜਿੱਥੇ ਇਸ ਨੂੰ ਦੁਨੀਆ ਦੇ ਕੋਈ ਡਰ ਨਹੀਂ ਪਾਉਂਦੇ, ਮਨ ਦੇ ਸਾਰੇ ਕਲੇਸ਼ ਨਾਸ ਹੋ ਜਾਂਦੇ ਹਨ। ਪਰ ਇਹ ਨਾਮ ਅੰਮ੍ਰਿਤ ਹਾਸਲ ਕਰਨ ਵਾਲਾ ਰਾਹ, ਕਹਿੰਦੇ ਜਿਹਨੇ ਰਸਤਾ ਨਾ, ਇਹ ਰਾਹ ਹੈ, ਇਹ ਔਖਾ ਪਹਾੜੀ ਰਾਹ ਹੈ। ਇਹ ਨਹੀਂ ਵੀ ਇਹ ਸਿੱਧਾ, ਬੜਾ ਪਹਾੜੀ ਵਿੰਗਾ ਟੇਢਾ ਅਤੇ ਚੜ੍ਹਾਈ ਵਾਲਾ ਰਸਤਾ ਹੈ, ਜਿਵੇਂ ਹੇਮਕੁੰਟ ਸਾਹਿਬ ਜਾਂਦੇ ਆ।
ਕਿੰਨਾ ਔਖਾ ਰਸਤਾ, ਜਿਹੜੇ ਗਏ ਆ ਉਹਨਾਂ ਨੂੰ ਪਤਾ, ਤੁਰ ਕੇ ਜਾਂਦੇ ਕਿੰਨਾ ਔਖਾ ਉਹ। ਆਉਂਦੇ ਵੀ ਔਖੇ ਹੈ ਅਤੇ ਜਾਂਦੇ ਵੀ ਔਖੇ ਹੈ। ਜਾਂਦੇ ਚੜ੍ਹਾਈ ਹੈ, ਆਉਂਦੇ ਫਿਰ ਢਲਾਣ ਹੈ। ਢਲਾਣ ਤੋਂ ਉਤਰਨਾ ਹੋਵੇ ਤਾਂ ਆਪਾਂ ਨੂੰ ਕਿਵੇਂ ਲੱਗਦਾ। ਇਸ ਕਰਕੇ ਜਿਹੜਾ ਇਹ ਰਸਤਾ ਹੈ, ਇਹ ਵੀ ਬੜਾ ਔਖਾ ਰਸਤਾ ਹੈ, ਸੌਖਾ ਨਹੀਂ ਹੈ ਇਹ। ਇਸ ਔਖੇ ਚੜ੍ਹਾਈ ਦੇ ਰਾਹ ਚੜ੍ਹਦਿਆਂ ਹੀ ਕਹਿੰਦੇ ਇਹ ਨਸ਼ਾ ਜਿਹੜਾ ਇਹ ਫਿਰ ਪ੍ਰਾਪਤ ਹੁੰਦਾ। ਫਿਰ ਇਹ ਅੰਗੂਰ ਅੰਗੂਰਾਂ ਦੀ ਸ਼ਰਾਬ ਵਾਲਾ ਨਸ਼ਾ ਜਿਹੜਾ, ਜਿਵੇਂ ਕਹਿੰਦੇ ਫਿਰ ਇਹ ਨਸ਼ਾ ਜਿਹੜਾ ਉਹ ਤਾਂ ਨਸ਼ਾ ਉਤਰ ਜਾਂਦਾ ਚਾਰ ਘੰਟਿਆਂ ਤੋਂ, ਦਸ ਘੰਟਿਆਂ ਤੋਂ, ਪੰਦਰਾਂ ਘੰਟਿਆਂ ਤੋਂ, ਜੋ ਵੀ ਜਿਹੜਾ ਨਸ਼ਾ ਜਿੰਨਾ ਉਹਦਾ ਉਹ ਉਤਰ ਜਾਂਦਾ। ਪਰ ਜਿਹੜਾ ਇਹ ਨਸ਼ਾ ਹੈ, ਜਿਹੜਾ ਜਿਵੇਂ ਆਮ ਬੋਲਦੇ ਹਾਂ, ਗੁਰਬਾਣੀ ਦੀ ਤੁਕ ਤਾਂ ਨਹੀਂ ਹੈ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਫਿਰ ਉਹ ਨਾਮ ਦੀ ਖੁਮਾਰੀ ਦਾ, ਨਾਮ ਦਾ ਨਸ਼ਾ ਜਿਹੜਾ ਇਹ ਜਿਹਨੂੰ ਚੜ੍ਹ ਗਿਆ, ਇਹ ਲੱਥਦਾ ਹੀ ਨਹੀਂ, ਮੁੜ ਕੇ ਉਹਨੂੰ ਦੂਜਾ ਨਸ਼ਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਕਹਿੰਦੇ ਇਹ ਨਸ਼ਾ ਇਉਂ ਹੈ ਜਿਵੇਂ ਕਹਿੰਦੇ ਅੰਗੂਰਾਂ ਦੀ ਸ਼ਰਾਬ ਦਾ ਨਸ਼ਾ ਹੁੰਦਾ, ਜਿਹਨੇ ਪੀਤੀ ਹੋਊਗੀ ਉਹਨੂੰ ਪਤਾ ਹੋਊਗਾ। ਅਤੇ ਪਰ ਇਹ ਵੀ ਜਿਹਨਾਂ ਜਿਹਨੂੰ ਇਹ ਨਸ਼ਾ ਮੰਨ ਲਓ ਆ ਗਿਆ ਇਹ, ਅਤੇ ਕਹਿੰਦੇ ਫਿਰ ਇਹ ਬੜਾ ਹੀ ਯਾਨੀ ਕਿ ਉਹ ਅਵਸਥਾ ਬਣ ਜਾਂਦੀ ਹੈ, ਫਿਰ ਦਿਨ ਰਾਤ ਇਹ ਫਿਰ ਨਸ਼ਾ ਜਿਹੜਾ ਉਤਰਦਾ ਨਹੀਂ ਗਾ, ਐਸੀ ਅਵਸਥਾ ਬਣ ਜਾਂਦੀ ਹੈ। ਤਾਂ ਸਾਰੇ ਸ਼ਬਦ ਦਾ ਇਸ ਦਾ ਭਾਵ ਕੀ ਹੈ? ਕਹਿੰਦੇ ਸਿਮਰਨ ਦਾ ਸਿੱਟਾ ਜਿਹੜਾ ਮਾਇਆ ਦੀ ਤ੍ਰਿਸ਼ਨਾ ਮੁੱਕ ਜਾਂਦੀ ਹੈ। ਸਿਮਰਨ ਦਾ ਸਿੱਟਾ ਇਹ ਹੈ। ਸਿਮਰਨ ਦੇ ਸਿੱਟੇ 'ਚੋਂ ਕੀ ਨਿਕਲਦਾ ਹੈ? ਜਿਵੇਂ ਆਪਾਂ ਕਹਿੰਦੇ ਵੀ ਇਹਦਾ ਸਿੱਟਾ ਕੀ ਹੈ, ਰਿਜ਼ਲਟ ਕੀ ਹੈ, ਉਹਦਾ ਰਿਜ਼ਲਟ ਇਹ ਹੈ ਸਿਮਰਨ ਦਾ, ਮਾਇਆ ਦੀ ਤ੍ਰਿਸ਼ਨਾ ਮੁੱਕ ਜਾਂਦੀ ਹੈ। ਮਨ ਨਾਮ ਅੰਮ੍ਰਿਤ ਦੀ ਧਾਰ ਦੇ ਵਿੱਚ ਮਸਤ ਰਹਿੰਦਾ ਹੈ। ਮਾਇਆ ਦੇ ਮੋਹ ਦੇ ਕਾਰਨ ਉਪਜੀ ਖਿਝ ਜਿਹੜੀ ਮਾਇਆ ਦੇ ਮੋਹ ਦੇ ਕਾਰਨ ਤਿਉੜੀ ਬਣ ਗਈ ਸੀ ਮੱਥੇ ਦੇ ਵਿੱਚ, ਉਹ ਤਿਉੜੀ ਨਿਕਲ ਜਾਂਦੀ ਹੈ। ਉਹ ਖਿਝ ਹੈ ਜਿਹੜੀ ਉਹ ਹਟ ਜਾਂਦੀ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।